ਛੱਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਨਾਲ ਇਹ ਪਿਛਲੇ ਦਿਨਾਂ ਵਿੱਚ ਜੁਨੀਵਰਸਿਟੀ ਕਾ ਕੋਈ ਜੜਾ ਹੋਇਆ ਸੀ ਇੱਕ ਕੰਮ ਹਨਾ ਤੇ ਉਹਦੇ ਵਿੱਚ ਇੱਕ ਪਹਿਣ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਹ ਨਹੀਂ ਆਪਣਾ ਹਿਸਾਬ ਨਾਲ ਪਹਿਣੇ ਤੈਨੂੰ ਸਲੂਟ ਹੈ ਤੂੰ ਜਉਂਦੀ ਬਾਦੀ ਰਹੇ ਵਹਿਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਬਸ ਮੈਂ ਮੇਰੀ ਛੂਟੀ ਪਹਿਣੇ ਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮੁਲਾਜ਼ਮ ਜਿਹੜਾ ਮਰਜੀ ਤੁਹਾਡੀ ਇੱਕ ਪੁਲਿਸ ਵਾਲੀ ਕੁੜੀ ਨੇ ਵਾਹ ਫੜੀ ਜੇ ਡੀ ਕਨਸਟੇਬਲ ਨੇ ਹਨਾ ਉਹਨੇ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ ਉਹ ਆਪਣੀ ਜਗ੍ਹਾ ਸਹੀ ਹੈ ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੇਰਨੀ ਠੀਕ ਹੈ ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੜਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ਼ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ ਹੈ ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਜੇ ਆਪਣੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹਤੇ ਵੀ ਕਾਰਵਾਈ ਹੋ ਜਾਂਦੀ ਹੈ ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਐ ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਐ ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਹ ਆਪਣਾ ਹਿਸਾਬ ਲਾ ਲਈ ਛੇ ਮੇਰੀ ਏ ਛੋਟੀਏ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਉਹ ਭੈਣੇ ਮਾੜਾ ਕੰਮ ਹੋ ਜਾਣਾ ਸੀ ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਤੁਹਾਡੇ ਨਾਲ ਇੱਕ ਭਲੇਖੇ ਨੇ ਇੱਕ ਵਹਿਮ ਨੇ ਕਦੇ ਵੀ ਪੰਪਾਂ ਜਣਾ ਹੀ ਕੇ ਦੇ ਇੱਕ ਦੂਤੇ ਵਰਦੀ ਜੇ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਣਾ ਸੀ ਬਹੁਤ ਕੰਮ ਖਰਾਬ ਹੋ ਜਾਂਦਾ ਚਲ ਮੈਂ ਬਹਿ ਰੋਗਿਆ ਦਰਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ ਚਾਹੇ ਰਾਜਨੀਤੀ ਵਿੱਚ ਜਾਵੇ ਜੋ ਮਰਜ਼ੀ ਕਰੇ ਪਰ ਇੰਨਾ ਧਿਆਰ ਕੀ ਭੈਣ ਮੇਰੀ ਆਪ ਦਾ ਭੇਖ ਖਾਤਰੇ ਜਨਾ ਪਾਰੇ ਪੰਪਾ ਜਾ ਹੀ ਨਾ ਦੇ ਪੁਲਿਸ ਨਾਲ ਹੱਥੋਂ ਪੈ ਨਾ ਬਸ ਇੰਨੀ ਕੁ ਮਿਹਰਬਾਨੀ ਰੱਖੀ ਬਾਕੀ ਤੂੰ ਰਾਜੀ ਰਹਿ ਖੁਸ਼ ਰਹਿ ਤੈਨੂੰ ਸਲੂਟ